ਜੀ, ਸਟੇਜ ਉੱਤੇ ਬਿਰਾਜਮਾਨ, ਮੇਰੇ ਖਿਆਲ ਬਖਸ਼ੀ ਸਾਹਿਬ ਅਜੇ ਪਹੁੰਚੇ ਨਹੀਂ ਲੱਗੇ ਤੇ ਕਿ ਆ ਗਏ? ਅੱਛਾ, ਸਾਡੇ ਐਕਸ ਐਮਪੀ ਸਾਹਿਬ ਬੈਠ ਗਏ ਨੇ। ਅੱਛਾ, ਆ ਗਏ, ਲੇਟ ਆਏ ਥੋੜੇ। ਸਿੱਕਾ ਜੀ ਸਾਡੇ ਪਰਮ ਮਿੱਤਰ ਨੇ, ਮੇਰੇ ਤੋਂ ਪਹਿਲੇ ਬੋਲ ਕੇ ਗਏ ਵਿਰਕ ਸਾਹਿਬ, ਸਾਡੀ ਸੈਂਟਰਲ ਸਿੱਖ ਐਸੋਸੀਏਸ਼ਨ ਸਰ ਖੜਕ ਸਿੰਘ ਜੀ ਸਾਡੇ ਪੁਰਾਣੇ ਮਿੱਤਰ ਨੇ ਚੰਡੀਗੜ੍ਹ ਤੋਂ, ਸਟੇਜ ਉੱਤੇ ਬਿਰਾਜਮਾਨ ਨੇ। ਮੇਰੇ ਅਜ਼ੀਜ਼ ਵਿਕਰਮ ਚੌਧਰੀ ਸਾਹਿਬ, ਐਮਐਲਏ ਫਿਲੌਰ, ਸਤੀਰਥ ਸਿੰਘ ਅਟਵਾਲ ਸਾਹਿਬ, ਮੇਰੇ ਬਹੁਤ ਹੀ ਅਜ਼ੀਜ਼ ਭਣੇਵੇਂ ਸਾਡੇ ਇੰਡੀਅਨ ਓਵਰਸੀਜ਼ ਕਾਂਗਰਸ ਦੇ ਪ੍ਰਧਾਨ ਹਰਮਿੰਦਰ ਚੀਮਾ ਸਾਹਿਬ, ਡਾਕਟਰ ਅੰਬੇਦਕਰ ਸਪੋਰਟਸ ਕਲੱਬ ਦੇ ਜਿੰਨੇ ਵੀ ਮੇਰੇ ਇੱਥੇ ਸਾਥੀ ਇਕੱਤਰਿਤ ਨੇ, ਦੀਪਕ ਸ਼ਰਮਾ ਸਾਹਿਬ, ਜਸਵਿੰਦਰ ਸੰਧੂ ਜੀ, ਸਾਜੀਤ ਸਿੰਘ ਰੰਧਾਵਾ ਸਾਹਿਬ, ਬਹੁਤ ਮੈਂ ਮਸ਼ਕੂਰ ਹਾਂ, ਉਹਨਾਂ ਨੇ ਪਾਸਟ ਆਪਣਾ ਸਾਰੇ ਐਕਸਪੀਰੀਐਂਸਸ ਦੱਸੇ ਨੇ। ਉਹਨਾਂ ਦੇ ਬੇਟੇ ਸਰ ਨਵਤੇਜ ਸਿੰਘ ਕੱਲ ਮਿਲੇ ਸਨ। ਸਰ ਪਰਮਜੀਤ ਸਿੰਘ ਟੱਟ ਜੀ, ਜਿਹੜੇ ਅੱਜ ਸਾਨੂੰ ਉਹਨਾਂ ਨੇ ਪੈਸੀਫਿਕ ਸੀ ਤੇ ਕੋਈ ਘੰਟਾ ਘੁਮਾਇਆ, ਅਸੀਂ ਉਹਨਾਂ ਦੇ ਬਹੁਤ ਮਸ਼ਕੂਰ ਹਾਂ, ਉਹਨਾਂ ਦੀ ਆਪਣੀ ਯਾਟ ਹੈ। ਸਰ ਪਰਮਿੰਦਰ ਸਿੰਘ ਸਾਡੇ ਸੈਕਟਰੀ ਸਾਹਿਬ ਤੇ ਇੱਥੇ ਇਕੱਤਰਿਤ ਸਾਰੀ ਹੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨਾਲੋਂ ਪਹਿਲੇ ਤੇ ਚੀਮਾ ਸਾਹਿਬ, ਮੈਂ ਤੁਹਾਡਾ, ਤੁਹਾਡੀ ਸਾਰੀ ਟੀਮ ਦਾ ਦਿਲੋਂ ਬਹੁਤ ਮਸ਼ਕੂਰ ਹਾਂ। ਇੱਕ ਵਰਕਿੰਗ ਡੇ ਤੇ ਥਰਸਡੇ ਵਾਲੇ ਦਿਨ ਇੰਨੇ ਮੇਰੇ ਵੀਰ ਭਰਾ ਜਿਹੜੇ ਨੇ ਦਾਸ ਨੂੰ ਮਿਲਣ ਵਾਸਤੇ, ਸੁਣਨ ਵਾਸਤੇ, ਮੇਰੇ ਸਾਥੀ ਨੂੰ ਸੁਣਨ ਵਾਸਤੇ ਇੱਥੇ ਤਸ਼ਰੀਫ ਫਰਮਾ ਨੇ, ਮੈਂ ਬਹੁਤ ਸਾਰੇ ਵੀਰਾਂ ਦਾ ਸ਼ੁਕਰੀਆ ਅਦਾ ਕਰਨਾ ਚਾਹੁੰਦਾ। ਜਿਸ ਤਰ੍ਹਾਂ ਰੰਧਾਵਾ ਸਾਹਿਬ ਨੇ ਜ਼ਿਕਰ ਕੀਤਾ ਹੈ ਕਿ ਇਸ ਦੇਸ਼ ਦੇ ਨਾਲ ਪੰਜਾਬ ਦਾ ਬਹੁਤ ਪੁਰਾਣਾ ਰਿਸ਼ਤਾ। ਮੈਨੂੰ ਇੱਕ ਦਫਾ ਲੇਟ ਪ੍ਰੈਜ਼ੀਡੈਂਟ ਪ੍ਰਣਬ ਮੁਖਰਜੀ ਸਾਹਿਬ ਦੇ ਨਾਲ ਇੱਥੇ ਦੋ ਹਜ਼ਾਰ ਸੋਲਾਂ ਚ ਆਉਣ ਦਾ ਟਾਈਮ ਮਿਲਿਆ ਸੀ। ਮੈਂ ਰਾਜ ਸਭਾ ਦਾ ਮੈਂਬਰ ਅਪ੍ਰੈਲ ਚ ਬਣਿਆ ਸੀ, ਅਜੇ ਬਣੇ ਨੂੰ ਕੋਈ ਪੰਜ ਸੱਤ ਦਿਨ ਹੀ ਹੋਏ ਸੀ, ਇਲੈਕਸ਼ਨ ਹੋ ਚੁੱਕੀ ਸੀ, ਬਟ ਸਵੇਅਰ ਇਨ ਨਹੀਂ ਸੀ ਮੈਂ ਹੋਇਆ ਪਾਰਲੀਮੈਂਟ 'ਚ। ਤੇ ਮੈਨੂੰ ਰਾਸ਼ਟਰਪਤੀ ਭਵਨ ਤੋਂ ਮੈਸੇਜ ਆਇਆ ਕਿ ਰਾਸ਼ਟਰਪਤੀ ਜੀ ਤੁਹਾਨੂੰ ਨਾਲ ਲੈ ਕੇ ਜਾਣਾ ਚਾਹੁੰਦੇ ਨੇ, ਪਰ ਜਿੰਨਾ ਚਿਰ ਤੁਸੀਂ ਸਵੇਅਰ ਇਨ ਨਹੀਂ ਹੋ ਸਕਦੇ, ਨਹੀਂ ਹੁੰਦੇ, ਓਨਾ ਚਿਰ ਅਫੀਸ਼ੀਅਲੀ ਤੁਹਾਨੂੰ ਡੈਲੀਗੇਸ਼ਨ ਸ਼ਾਮਲ ਨਹੀਂ ਕੀਤਾ ਜਾ ਸਕਦਾ। ਤਾਂ ਉਹਨਾਂ ਨੇ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ ਕਹਿ ਦਿੱਤਾ, ਤੁਸੀਂ ਉਹਨਾਂ ਦੇ ਚੇਂਬਰ ਜਾ ਕੇ, ਜਿਹੜੀ ਅਕਸਰ ਤੇ ਤੁਹਾਨੂੰ ਪਤਾ ਜੋ ਪਾਰਲੀਮੈਂਟ ਸੈਸ਼ਨ ਔਨ ਹੁੰਦਾ ਉਦੋਂ ਹੀ ਨਵੇਂ ਮੈਂਬਰਸ ਨੂੰ ਉੱਥੇ ਬੁਲਾਇਆ ਜਾਂਦਾ ਹੈ, ਸਹੁੰ ਚੁਕਾਈ ਜਾਂਦੀ। ਉਹਨਾਂ ਕਿਹਾ ਕਿ ਉਹਨੂੰ ਅਜੇ ਟਾਈਮ ਲੱਗਣਾ, ਤੇ ਮੈਂ ਵਾਈਸ ਪ੍ਰੈਜ਼ੀਡੈਂਟ ਇੰਡੀਆ ਦੇ ਅਫੀਸ਼ੀਅਲ ਚੇਂਬਰ ਜਾ ਕੇ ਸਹੁੰ ਚੁੱਕੀ, ਮੈਨੂੰ ਆਉਣ ਦਾ ਮੌਕਾ ਮਿਲਿਆ। ਦੋ ਦਿਨ ਵਾਸਤੇ ਅਸੀਂ ਪਾਪਾ ਨਿਊ ਗਿਨੀ ਗਏ, ਛੋਟਾ ਜਿਹਾ ਦੇਸ਼।
ਵੇਖ ਕੇ ਬੜੀ ਹੈਰਾਨੀ ਹੋਈ ਕਿ ਅੱਜ ਦੇ ਦਿਨ ਵੀ ਜਿਸ ਤਰ੍ਹਾਂ ਆਪਾਂ ਪਿੰਡਾਂ 'ਚ ਰਹਿੰਦੇ ਹਾਂ, ਉਸ ਤਰ੍ਹਾਂ ਹੀ ਪਾਪਾ ਨਿਊ ਗਿਨੀ ਛੋਟਾ ਜਿਹਾ ਸੀ। ਏਅਰਪੋਰਟ ਤੋਂ ਮੇਰੇ ਖਿਆਲ ਇੱਕ ਕਿਲੋਮੀਟਰ ਤੇ ਕੋਈ ਹੋਟਲ ਸੀ। ਸਾਰੀ ਉੱਥੇ ਕੈਬਨਿਟ ਆਈ ਸੀ। ਖੂਬਸੂਰਤ ਮੁਲਕ ਹੈ। ਤੇ ਉਸ ਤੋਂ ਬਾਅਦ ਦੋ ਦਿਨ ਅਸੀਂ ਇੱਥੇ ਫਿਰ ਆਕਲੈਂਡ ਰੁਕੇ ਆ ਕੇ। ਇੱਕ ਦਿਨ ਤੁਹਾਡੇ ਜਿਹੜੇ ਗਵਰਨਰ ਜਨਰਲ ਨੇ ਇੱਥੋਂ ਦੇ, ਜਿਹੜੇ ਲੋਕਲ ਤੁਹਾਡੀ ਕਮਿਊਨਿਟੀ ਹੈ ਮਾਓਰੀਜ਼, ਉਹਨਾਂ ਦੇ ਹੀ ਰਿਪਰੈਜ਼ੈਂਟੇਟਿਵ ਸਨ। ਉਹਨਾਂ ਨੇ ਸਾਨੂੰ ਹੋਸਟ ਕੀਤਾ। ਖੂਬਸੂਰਤ ਉਹਨਾਂ ਨਾਚ ਕੀਤਾ, ਜਿਹੜਾ ਵੀ ਟ੍ਰੈਡੀਸ਼ਨਲ ਤਰੀਕਾ ਹੈ। ਇੱਕ ਵਾਰ ਤੇ ਸਾਡੇ ਰਾਸ਼ਟਰਪਤੀ ਜੀ ਥੋੜੇ ਜਿਹੇ ਚੌਂਕੇ ਤੇ ਉਹ ਫਿਰ ਉਹਨਾਂ ਨੂੰ ਸਮਝ ਆ ਗਈ ਕਿ ਨਹੀਂ, ਇਹ ਤੇ welcome ਹੀ ਕੀਤਾ। ਪਹਿਲੇ ਤਾਂ ਉਹਨਾਂ ਵੇਖਿਆ ਕਿ ਇਹ ਕਰਨ ਕੀ ਲੱਗੇ ਨੇ। ਮੈਂ ਕਿਹਾ, ਜੀ ਫਿਕਰ ਨਾ ਕਰੋ, ਮੈਂ ਵੀ ਹੈ ਇੱਥੇ, ਥੋੜਾ ਮੋਟਾ ਤੁਹਾਡੀ ਸਾਂਭ ਸੰਭਾਲ ਕਰਾਂਗੇ, ਫਿਕਰ ਨਾ ਕਰੋ, ਇਹਨਾਂ ਦਾ ਤਰੀਕਾ ਤਾਂ। ਮੈਂ ਅਜੇ ਪੰਜਾਬ 'ਚ ਨਹੀਂ ਗਏ, ਇਹੋ ਜਿਹੇ ਜੈਕਾਰੇ ਉੱਥੇ ਛੱਡਦੇ ਹੁੰਦੇ ਨੇ ਤੇ ਇਹ ਤੇ ਵੈਲਕਮਿੰਗ ਉਹਨਾਂ ਦਾ ਤੌਰ ਤਰੀਕਾ। ਸੋ ਉਸ ਤੋਂ ਬਾਅਦ ਪ੍ਰਾਈਮ ਮਿਨਿਸਟਰ ਸਾਹਿਬ ਨੇ, ਉਦੋਂ ਸਾਡੇ ਬਖਸ਼ੀ ਸਾਹਿਬ ਮੈਂਬਰ ਆਫ ਪਾਰਲੀਮੈਂਟ ਸਨ, ਉਹਨਾਂ ਨੇ ਰਾਸ਼ਟਰ ਸਾਡੇ ਰਾਸ਼ਟਰਪਤੀ ਜੀ ਨੂੰ ਸਿਵਲ ਰਿਸੈਪਸ਼ਨ ਕੀਤੀ। ਮੌਕਾ ਮਿਲਿਆ, ਬੜੀ ਖੁਸ਼ੀ ਹੋਈ ਕਿ ਉਸ ਟਾਈਮ ਚਾਰ ਇੰਡੀਅਨ origin ਤੇ ਪੰਜਾਬ origin ਦੇ ਤਿੰਨ ਐਮਪੀ ਸਨ। ਬਖਸ਼ੀ ਸਾਹਿਬ ਦੇ ਨਾਲ ਇੱਕ ਮਿਸਟਰ ਬਿੰਦਰਾ ਸਨ, ਮੈਨੂੰ ਯਾਦ ਹੈ, ਕਲੀਨ ਸ਼ੇਵਨ ਸਿੱਖ ਸਨ, ਬੰਬੇ ਸ਼ਹਿਰ ਦੇ ਰਹਿਣ ਵਾਲੇ ਸੀ। ਇੱਕ ਸਾਡੀ ਭੈਣ ਉਦੋਂ ਹੀ ਦੁਆਬੇ ਦੀ ਧਰਤੀ ਤੋਂ, ਮੇਰਾ ਖਿਆਲ ਸਰਦਾਰਨੀ ਪਰਮਜੀਤ ਕੌਰ ਨਾਗਰਾ ਨੇ ਕਿ ਕੀ ਜੀ ਹੈਂ? ਪਰਮਾਰ ਪਰਮਾਰ ਉਹ ਮੈਂਬਰ ਆਫ ਪਾਰਲੀਮੈਂਟ ਸਨ। ਫਿਰ ਤੁਹਾਡੀ ਖੂਬਸੂਰਤ ਯੂਨੀਵਰਸਿਟੀ ਆਕਲੈਂਡ, ਉੱਥੇ ਵੀ ਸਟੂਡੈਂਟਸ ਦੇ ਨਾਲ ਜਿਹੜਾ ਸੀ ਇੰਟਰੈਕਸ਼ਨ ਰਾਸ਼ਟਰਪਤੀ ਜੀ ਦਾ ਹੋਇਆ, ਵਾਈਸ ਚਾਂਸਲਰ ਸਨ ਉੱਥੇ। ਤੇ ਫਿਰ ਸ਼ਾਮ ਦੀ ਦਾਵਤ ਦੇ ਉੱਤੇ ਕੋ ਪ੍ਰੋਮਿਨੈਂਟ ਜਿਹੜੇ ਇੰਡੀਅਨ ਸਨ, ਉਹਨਾਂ ਨੂੰ ਇੱਥੇ ਬੁਲਾਇਆ ਗਿਆ। ਉਸ ਟਾਈਮ ਦੇ ਜਿਹੜੇ ਹਾਈ ਕਮਿਸ਼ਨਰ ਸੀ, ਉਹ ਚੰਡੀਗੜ੍ਹ ਦੇ ਰਹਿਣ ਵਾਲੇ ਸਨ। ਤੁਹਾਨੂੰ ਭਗਤ ਜੀ ਨਾਂ ਯਾਦ ਹੋਣਾ, ਕੋਹਲੀ ਸਾਹਿਬ।
ਸੰਜੀਵ ਕੋਹਲੀ।
ਕੋਹਲੀ ਸਾਹਿਬ ਨੇ ਮੈਨੂੰ ਕਿਹਾ, ਬਾਜਵਾ ਸਾਹਿਬ, ਤੁਹਾਨੂੰ ਇਹੋ ਜਿਹੇ ਬੰਦੇ ਬੁਲਾਵਾਂਗੇ ਜਿਹੜੇ ਕੋਈ ਸਵਾ ਸੌ ਸਾਲ ਪਹਿਲੇ ਦੇ ਆਏ। ਉਹੀ ਏਰੀਆ ਜਿੱਥੇ ਤੁਸੀਂ ਲੈ ਕੇ ਜਾਣਾ ਹੈ, ਢਿੱਲੋਂ ਸਾਹਿਬ।
ਹਾਂਜੀ।
ਉਹਨਾਂ ਨਾਲ ਮੁਲਾਕਾਤ ਹੋਈ ਤੇ ਉੱਥੋਂ ਉਹਨਾਂ ਦੀ ਸਾਰੀ ਹਿਸਟਰੀ ਪਤਾ ਲੱਗੀ, ਜਿਹੜੀ ਹੁਣ ਜ਼ਿਕਰ ਰੰਧਾਵਾ ਸਾਹਿਬ ਨੇ ਕੀਤਾ। ਬੜੀ ਵੱਡੀ ਗੱਲ। ਮੈਂ ਜਿਸ ਤਰ੍ਹਾਂ ਕਿਹਾ ਜਾਂਦਾ ਹੈ ਕਿ ਆਪਣੇ ਪੰਜਾਬੀਆਂ ਦੇ ਸਾਹਮਣੇ ਸਿਰ ਝੁਕਦਾ, ਇੰਨੀ ਐਂਟਰਪ੍ਰਾਈਜ਼ਿੰਗ ਕਮਿਊਨਿਟੀ ਜਿਹੜੀ ਹੈ ਪਿੰਡਾਂ ਨੂੰ ਛੱਡ ਕੇ। ਮੈਂ ਤਾਂ ਪਹਿਲੇ ਹੈਰਾਨ ਸੀ ਕਿ ਜਲੰਧਰ ਤੋਂ ਦੁਆਬੇ ਵਾਲੇ ਸੀ, ਕਿਸ ਤਰ੍ਹਾਂ ਕਲਕੱਤੇ ਪਹੁੰਚੇ ਹੋਣੇ ਪਹਿਲੇ।
ਤੇ ਕਲਕੱਤੇ ਤੋਂ ਸਟੀਮਰ ਚੱਲਦੇ ਸੀ। ਉਹ ਅੱਜ ਵਾਲਾ ਕੋਈ ਨਵੇਂ ਜਹਾਜ਼ ਤੇ ਹੈ ਨਹੀਂ ਸੀ ਕਿ ਆਪਾਂ ਪੰਜ ਚਾਰ ਘੰਟਿਆਂ 'ਚ ਇੱਥੇ ਪਹੁੰਚ ਜਾਈਏ ਜਾਂ ਦਸਾਂ 'ਚ ਪਹੁੰਚ ਜਾਈਏ। ਸਟੀਮਰਸ ਤੇ ਛੇ ਹਫ਼ਤੇ ਦੱਸੇ, ਮੈਂ ਤਾਂ ਸਮਝਦਾ ਜ਼ਿਆਦਾ ਟਾਈਮ ਲੱਗਦਾ ਹੋਣਾ, ਪਰ ਜੇ ਛੇ ਹਫ਼ਤਿਆਂ 'ਚ ਵੀ ਆਏ ਤੇ ਜੰਗਲਾਂ ਦੇ ਵਿੱਚ, ਜੰਗਲਾਂ ਦੀ ਕਟਾਈ ਵਾਸਤੇ ਆਏ। ਤੇ ਉੱਨੀ ਸੌ ਮੇਰੇ ਖਿਆਲ ਬੱਤੀ ਤੱਕ ਇੱਥੋਂ ਦੇ ਲਾਜ਼ ਇਹੋ ਜਿਹੇ ਸੀ ਕਿ ਜਿਹੜੀਆਂ ਤੁਹਾਡੀਆਂ ਘਰ ਦੀਆਂ ਵੀ ਸਨ, ਬੀਵੀਆਂ ਵੀ ਸਨ, ਉਹਨਾਂ ਨੂੰ ਵੀ ਅਲਾਉਡ ਨਹੀਂ ਸੀ ਇੱਥੇ ਆਉਣਾ। ਸਹੀ ਹੈ ਜੀ? ਮੇਰੇ ਖਿਆਲ ਉੱਨੀ ਸੌ ਤੀਹਾਂ ਦੇ ਵਿੱਚ ਆ ਕੇ ਇਹ ਕਾਨੂੰਨ ਬਦਲਿਆ ਤੇ ਫਿਰ ਔਰਤਾਂ ਨੂੰ ਇੱਥੇ ਆਉਣ ਦਾ ਮੌਕਾ ਦਿੱਤਾ। ਤੇ ਅੱਜ ਸਾਡੇ ਪੁਰਾਣੀ ਫੈਮਿਲੀ ਜਿਹੜੀਆਂ ਨੇ ਚੜ੍ਹਦੀ ਕਲਾ ਚ ਨੇ। ਮੈਂ ਹੁਣੇ ਰੀਸੈਂਟਲੀ ਆਸਟ੍ਰੇਲੀਆ ਦੇ ਟੂਰ ਤੋਂ ਆਇਆ। ਅਸੀਂ ਪਰਥ ਤੋਂ ਸ਼ੁਰੂ ਹੋਏ ਹਾਂ। ਪਹਿਲੇ ਦਿਨ ਪੰਜ ਚਾਰ ਸੌ ਸਾਥੀਆਂ ਨੇ welcome ਕੀਤਾ। ਚਾਰ ਦਿਨ ਸਿਡਨੀ ਰਹੇ, ਬਹੁਤ ਵੱਡੇ ਪੈਮਾਨੇ ਤੇ ਉੱਥੇ welcome ਹੋਇਆ। ਐਡਲੇਡ ਜਾਣ ਦਾ ਮੌਕਾ ਮਿਲਿਆ, ਬ੍ਰਿਸਬਨ ਜਾਣ ਦਾ ਮੌਕਾ ਮਿਲਿਆ, ਮੈਲਬਨ ਤੋਂ ਮੈਂ ਇੱਥੇ ਆਇਆ। ਫਰਸਟ ਜਨਰੇਸ਼ਨ ਜਿਹੜੇ ਸਾਡੇ ਵੀਰ ਨੇ, ਸਾਡੇ ਨੌਜਵਾਨ ਸਾਥੀ ਨੇ ਆਏ ਨੇ, ਤੇ ਵੱਡੀ ਖੁਸ਼ੀ ਦੀ ਇਹ ਗੱਲ, ਆਮ ਤੌਰ ਤੀਜੀ ਜਾਂ ਚੌਥੀ ਜਨਰੇਸ਼ਨ ਦੇ ਆ ਕੇ ਇਸ ਕਿਸਮ ਦੀਆਂ ਫੈਸਿਲਿਟੀਆਂ ਹੁੰਦੀਆਂ ਜਿਹੜੀਆਂ ਅਸੀਂ ਪਹਿਲੀ ਜਨਰੇਸ਼ਨ ਕੋਲ ਵੇਖੀ। ਬਹੁਤ ਐਂਟਰਪ੍ਰਾਈਜ਼ਿੰਗ, ਤਗੜੇ। ਇਸ ਟਾਈਮ ਉਹਨਾਂ ਨੇ ਆਪਣਾ ਇਨਫਲੂਐਂਸ ਬਣਾ ਲਿਆ। ਇੱਥੇ ਮੈਂ ਵੇਖਿਆ ਸਾਡੇ ਸਾਥੀਆਂ ਨੇ ਲੋਕਲ ਜਿਹੜੀ ਗਵਰਨਮੈਂਟ ਹੈ ਉਹਦੇ ਵਿੱਚ ਵੱਡੇ ਪੈਮਾਨੇ ਤੇ ਇਹਨਾਂ ਦੀ ਯਾਰੀ ਹੈ, ਇਹਨਾਂ ਦੀ ਦੋਸਤੀ ਹੈ। ਮੈਂ ਹੁਣ ਛੋਟੀ ਜਿਹੀ ਗੱਲ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ। ਪੋਲੀਟੀਸ਼ੀਅਨਸ ਨੇ ਪੰਜਾਬ ਨੂੰ ਪਿਛਲੇ ਪੈਂਤੀ ਚਾਲੀ ਸਾਲਾਂ 'ਚ ਲਗਾਤਾਰ ਲਗਾਤਾਰ ਫੇਲ ਕੀਤਾ। ਹੁਣ ਮੈਂ ਵੀ ਆਇਆ ਤੇ ਮੈਂ ਵੀ ਸੋਚਦਾ ਕਿ ਇਹਨਾਂ ਨੂੰ ਕਵਾਂ ਕੀ। ਹਰ ਬੰਦਾ ਸਮਝਦਾ ਕਿ ਇਲੈਕਸ਼ਨੋਂ ਪਹਿਲੇ ਆਈਦਾ। ਹੁਣੇ ਵਿਰਕ ਸਾਹਿਬ ਨੇ ਦੱਸਿਆ ਹੀ ਹੈ ਕਿ ਪਿਛਲਾ ਵੀ ਆਇਆ ਸੀ, ਉਹਨੂੰ ਵੀ ਬੜੀ ਅਸੀਂ ਮਦਦ ਕੀਤੀ। ਹੁਣ ਮੈਂ ਵੀ ਸੋਚਿਆ ਕਿ ਸਟੇਜ ਤੇ ਉਹੀ ਹੈ, ਇਹ ਤੇ ਮੈਂ ਇਹਨਾਂ ਨੂੰ ਕਵਾਂ ਕੀ। ਬਟ ਵਿਰਕ ਸਾਹਿਬ, ਇੱਕ ਚੀਜ਼ ਮੈਂ ਆਪਣੀਆਂ ਪਿੰਨੀਆਂ ਬੰਦੇ ਦੀ ਪਿੰਨੀਆਂ ਕਿ ਕਈ ਇਹੋ ਜਿਹੇ ਨੇ ਜਿਹੜੇ ਘਰ ਦੀ ਰਖਵਾਲੀ 'ਚ ਵੀਹ ਵੀਹ ਲੱਖ ਦੇ ਵੀ ਹੈ। ਤੁਸੀਂ ਨਿਊਜ਼ੀਲੈਂਡ 'ਚੋਂ, ਇੱਥੋਂ ਦੀ ਗਾਂ ਚਾਲੀ ਤੋਂ ਪੰਜਾਹ ਲੱਖ ਦੀ ਵੀ ਹੈ ਤੇ ਆਪਣੇ ਫੰਡਰ ਵੀ ਹੈ ਨੇ ਜਿਹੜੀ ਦਸ ਹਜ਼ਾਰ ਚ ਮਿਲ ਜਾਂਦੀ। ਆਪਣੀ ਦੇਸੀ ਖੱਚਰਾਂ ਵੀਹ ਹਜ਼ਾਰ ਦੀਆਂ ਨੇ ਤੇ ਅਰਬੀ ਘੋੜੇ ਪੰਜਾਹ ਪੰਜਾਹ ਕਰੋੜ ਦੇ ਵੀ ਹੈ।
ਉਹੀ ਗੱਲ ਮੱਝਾਂ ਤੇ ਗਾਵਾਂ ਦੇ ਵਿੱਚ ਤੇ ਲੀਡਰਸ਼ਿਪ 'ਚ ਵੀ ਹੋ। ਬੇਨਤੀ ਮੇਰੀ ਇੰਨੀ ਜ਼ਰੂਰ ਹੈ, ਮੈਂ ਕੋਈ ਵਾਅਦਾ ਤੁਹਾਡੇ ਨਾਲ ਨਹੀਂ ਕਰਕੇ ਜਾਂਦਾ। ਮੈਂ ਇੱਕ ਗੱਲ ਦਾ ਵਾਅਦਾ ਕਰਨਾ ਕਿ ਪਡਿਗਰੀ ਦਾ ਲੀਡਰ ਜ਼ਰੂਰ ਲੱਭੋ। ਜੇ ਮਹਾਰਾਜਾ ਰਣਜੀਤ ਸਿੰਘ ਰਿਹਾ ਤੇ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਮਰਦੇ ਮੁਜਾਹਿਦ ਦਾ ਪ੍ਰਤਾਪ ਸਿੰਘ ਆਏ ਨੇ। ਹੁਣ ਜੇ ਇੱਕ ਚੰਗੀ ਪਡਿਗਰੀ ਦਾ ਬੰਦਾ ਲੱਭ ਲਾਂਗੇ ਤੇ ਪੰਜਾਬ ਔਨ ਰੇਲਸ ਲੈ ਕੇ ਆਇਆ ਜਾ ਸਕਦਾ। ਅਜੇ ਬਿਲਕੁਲ ਉੱਥੇ ਨਹੀਂ ਗਿਆ ਕਿ ਜਿੱਥੋਂ ਨਿਕਲ ਨਹੀਂ ਸਕਦਾ। ਅਸੀਂ ਆਪਣੇ ਫੈਗ ਐਂਡ ਤੇ ਹਾਂ। ਮੈਂ ਛੇਵੀਂ ਟਰਮ, ਮੈਂ ਦੱਸਣਾ ਚਾਹਾਂਗਾ, ਗੁਰੂ ਮਹਾਰਾਜ ਸਾਹਿਬ ਦਾ ਮੈਂ ਬਹੁਤ ਸ਼ੁਕਰਾਨਾ ਕਰਨਾ ਚਾਹੁੰਦਾ, ਉਹਨਾਂ ਤੋਂ ਬਾਅਦ ਆਪਣੇ ਵੋਟਰਸ ਦਾ ਕਰਨਾ ਚਾਹੁੰਦਾ। ਮੇਰੀ ਚੌਥੀ ਟਰਮ ਹੈ ਸਰ ਖੜਕ ਸਿੰਘ ਦੀ ਵਿਧਾਨ ਸਭਾ 'ਚ। ਇੱਕ ਦਫਾ ਲੋਕ ਸਭਾ 'ਚ ਵੀ ਰਹਿ ਚੁੱਕਿਆ ਪੰਜ ਸਾਲ ਦੀ ਟਰਮ ਵਾਸਤੇ ਤੇ ਛੇ ਸਾਲ ਵਾਸਤੇ ਹਿੰਦੁਸਤਾਨ ਦੀ ਜਿਹੜੀ ਸੈਨੇਟ ਹੈ, ਜਿਹਨੂੰ ਰਾਜ ਸਭਾ ਕਹਿੰਦੇ ਨੇ, ਉਹਦੇ 'ਚ ਵੀ ਤੁਹਾਡਾ ਦਾਸ ਰਹਿ ਚੁੱਕਿਆ। ਪਾਰਟੀ ਦਾ ਪ੍ਰਧਾਨ ਵੀ ਤਿੰਨ ਸਾਲ ਮੈਂ ਰਹਿ ਚੁੱਕਿਆ, ਯੂਥ ਦਾ ਪ੍ਰਧਾਨ ਵੀ ਰਹਿ ਚੁੱਕਿਆ, ਲੀਡਰ ਆਫ the opposition. ਜਗ੍ਹਾ ਇੱਕੋ ਬਚੀ ਐਂਡ ਮੈਂ ਹੁਣ ਅਠਾਹਠ ਸਾਲ ਦਾ ਹੋ ਗਿਆ। ਮੇਰੀ ਗੱਲ ਇੱਕ ਸੁਣ ਲਓ, ਮੈਂ ਕਹਿ ਕੀ ਰਿਹਾ, ਇਹ ਸਾਡਾ ਫਾਈਨਲ ਫੇਜ਼। ਹੁਣ ਇਸ ਟਾਈਮ ਮੈਨੂੰ ਕਿਸੇ ਗੱਲ ਹੋਰ ਦੀ ਲੋੜ ਨਹੀਂ। ਗੁਰੂ ਮਹਾਰਾਜ ਸਾਹਿਬ ਨੇ ਤਾਂ ਤੁਸੀਂ ਸਾਰਾ ਕੁਝ ਦਿੱਤਾ। ਮੈਂ ਚਾਹਨਾ ਕਿ ਇਤਿਹਾਸ ਇੱਕ ਵਾਰ ਦੂਜਾ ਪ੍ਰਤਾਪ ਸਿੰਘ ਆਏ ਤੇ ਜਿਸ ਤਰ੍ਹਾਂ ਪਹਿਲੇ ਪ੍ਰਤਾਪ ਸਿੰਘ ਨੇ ਪੰਜਾਬ ਨੂੰ ਇੱਕ ਨੰਬਰ ਦਾ ਸੂਬਾ ਹਿੰਦੁਸਤਾਨ 'ਚ ਬਣਾਇਆ ਸੀ, ਇਸ ਖੂਹ ਚੋਂ ਕੱਢਿਆ ਜਾ ਸਕਦਾ। ਤਾਂ ਮੈਂ ਬਿਲਕੁਲ ਸੌ ਪਰਸੈਂਟ ਜੋ ਮੇਰੇ ਸਾਥੀ ਇੱਥੇ ਜ਼ਿਕਰ ਸਾਰਿਆਂ ਨਾਲੋਂ ਪਹਿਲੇ ਰੰਧਾਵਾ ਸਾਹਿਬ ਵੀ ਮੇਰਾ ਖਿਆਲ ਕਰ ਰਹੇ ਸੀ, ਮੇਰਾ ਇਹ ਮੰਨਣਾ ਹੈ ਕਿ ਅੱਜ ਪੰਜਾਬ ਇਕੱਲਾ ਜਿਹੜੀ ਪੈਸੀਫਿਕ ਸੀ ਦੇ ਵਿੱਚ ਗੋਤਾ ਖਾ ਗਿਆ ਨਾ, ਇਹਦੇ ਚੋਂ ਨਿਕਲਣਾ ਇਕੱਲੇ ਦਾ ਮੁਸ਼ਕਲ। ਇਹਦੇ ਵਿੱਚ ਜਿਹੜਾ ਅੱਜ ਦਾ Punjabi diaspora, ਮੇਰੀ ਗੱਲ ਸੁਣ ਲਓ, ਤੁਸੀਂ ਪੁੱਛੋਗੇ ਤੁਸੀਂ ਤੁਹਾਡੀ ਸੋਚ ਕੀ, ਮੇਰੀ ਇੱਕੋ ਸੋਚ ਹੈ, ਬਾਕੀ ਗੱਲਾਂ ਸਾਰੀਆਂ ਬਾਅਦ ਦੀਆਂ, ਕਿ ਜਿਹੜਾ Punjabi diaspora ਭਾਵੇਂ ਨਿਊਜ਼ੀਲੈਂਡ 'ਚ, ਜਿਹਦਾ ਜ਼ਿਕਰ ਕੀਤਾ ਕਿ ਜਦੋਂ ਪਹਿਲੀ ਜਨਵਰੀ ਦਾ ਪਹਿਲਾ ਸੂਰਜ ਚੜ੍ਹਦਾ ਉਹ ਨਿਊਜ਼ੀਲੈਂਡ ਤੋਂ ਸ਼ੁਰੂ ਹੁੰਦਾ, ਜਾਪਾਨ 'ਚ ਬਾਅਦ ਜਾਂਦਾ, ਉੱਥੋਂ ਸ਼ੁਰੂ ਹੋਇਆ ਅੱਜ ਆਸਟ੍ਰੇਲੀਆ, ਅੱਜ ਅਮਰੀਕਾ ਦੇ ਵਿੱਚ, ਅੱਜ ਬਾਈ ਐਮਪੀ ਤੁਹਾਡੇ ਕੈਨੇਡਾ ਦੇ ਵਿੱਚ ਨੇ, ਅੱਜ ਅਠਾਰਾਂ ਤੋਂ ਵੀਹ ਐਮਪੀ ਪੰਜਾਬ origin ਦੇ ਇੰਗਲੈਂਡ ਦੇ ਵਿੱਚ ਨੇ, ਯੂਰਪੀਅਨ ਯੂਨੀਅਨ ਦੇ ਵਿੱਚ ਨੇ, ਕੁਝ ਸਾਡੇ ਤਿੰਨ ਤੋਂ ਚਾਰ ਇੱਥੇ ਵੀ ਰਹਿ ਚੁੱਕੇ ਨੇ, ਹੁਣ ਵੀ ਇੱਕ ਦੋ ਹੈ ਨੇ, ਆਸਟ੍ਰੇਲੀਆ 'ਚ ਵੀ ਵਧਣਗੇ, ਪ੍ਰੋਵਿੰਸ਼ੀਅਲ ਅਸੈਂਬਲੀ ਦੇ ਵਿੱਚ ਆਣੇ ਸ਼ੁਰੂ ਹੋ ਗਏ ਨੇ, ਜਿਹੜੀ ਪ੍ਰੋਵਿੰਸ਼ੀਅਲ ਪਾਰਲੀਮੈਂਟ ਦੋ ਉੱਥੇ ਬਣ ਚੁੱਕੇ, ਇੱਕ ਗੈਰ ਪੰਜਾਬੀ ਜਿਹੜੇ ਇੰਡੀਅਨ ਨੇ ਉਹ ਆ ਗਏ। ਮੇਰੀ ਗੁਜ਼ਾਰਿਸ਼ ਇੰਨੀ ਹੈ, ਫੇਰ ਦੀ ਗੱਲ ਤੇ ਟੌਪ ਪ੍ਰਾਇਓਰਿਟੀ ਮੈਂ ਇੱਕ ਗੱਲ ਨੂੰ ਦਵਾਂਗਾ, ਗੁਰੂ ਮਹਾਰਾਜ ਸਾਹਿਬ ਨੂੰ ਹਾਜ਼ਰ ਨਾਜ਼ਰ ਕਰਕੇ ਕਹਿ ਰਿਹਾ, ਪਹਿਲੀ ਪ੍ਰਾਇਓਰਿਟੀ ਹੈ ਲਾਅ ਐਂਡ ਆਰਡਰ। ਮੇਰਾ ਮੰਨਣਾ ਹੈ ਗੈਂਗਸਟਰ ਜੇਲ੍ਹ ਚ ਹੋਏ, ਤੇ ਫਿਰ ਲੋਕਾਂ ਨੂੰ ਧਮਕੀਆਂ ਭਰੀਆਂ ਚਿੱਠੀਆਂ ਤੇ ਫੋਨ ਆ ਜੇ, ਤੁਸੀਂ ਸਮਝ ਸਕਦੇ ਹੋ ਕਿ ਸਰਕਾਰ ਦੀ ਮਰਜ਼ੀ ਤੋਂ ਬਿਨਾਂ ਇਹ ਕੰਮ ਹੋ ਸਕਦਾ? ਇੱਕ ਜਿਹੜਾ ਬੰਦਾ ਭਗੌੜਾ ਹੈ, ਪ੍ਰੋਕਲੇਮਡ ਅਫੈਂਡਰ ਹੈ, ਉਹ ਗੈਂਗ ਚਲਾ ਲੇ ਤੇ ਮੰਨਿਆ ਜਾ ਸਕਦਾ। ਇੱਕ ਬੰਦਾ ਜੇਲ੍ਹ ਵਿੱਚ ਹੈ ਐਂਡ ਇਹ ਗੱਲ ਐਸਟੈਬਲਿਸ਼ ਹੋ ਚੁੱਕੀ, ਹਿੰਦੁਸਤਾਨ ਦਾ ਟੌਪ ਗੈਂਗਸਟਰ ਜਿਹੜਾ ਨੰਬਰ ਇੱਕ ਮੰਨਿਆ ਜਾਂਦਾ, ਉਹਨੂੰ ਇਸੇ ਸਰਕਾਰ ਦੇ ਇੱਕ ਅਫਸਰ ਨੇ ਜਿਹੜਾ ਹੈੱਡ ਕਰ ਰਿਹਾ ਫੋਰਸ, ਜਿਹਨੂੰ ਐਂਟੀ ਗੈਂਗਸਟਰ ਟਾਸਕ ਫੋਰਸ ਕਿਹਾ ਜਾ ਸਕਦਾ, ਉਹ ਇੱਕ ਥਾਣੇ ਤੋਂ ਦੂਸਰੇ ਥਾਣੇ 'ਚ ਖੜ ਕੇ ਰਾਤ ਦੇ ਵਕਤ ਆਪਣਾ ਆਈਫੋਨ ਦੇ ਕੇ ਇੱਕ ਨੈਸ਼ਨਲ ਚੈਨਲ ਤੇ ਸਵਾ ਘੰਟੇ ਦੀ ਇੰਟਰਵਿਊ ਕਰਾਉਂਦਾ। ਸੋ ਇਸ ਕਿਸਮ ਦੀ ਸਰਕਾਰ ਤੇ ਅਸੀਂ ਕੀ ਭਰੋਸਾ ਕਰ ਸਕਦੇ? ਮੈਂ ਤੁਹਾਨੂੰ ਫੇਰ ਦਵਾਨਾ, ਵਿਸ਼ਵਾਸ ਦਵਾਨਾ, ਪ੍ਰਮਾਤਮਾ ਮਿਹਰ ਕਰੇ, ਤੁਸੀਂ ਸਾਡੀ ਤਾਕਤ। ਜਿਸ ਤਰ੍ਹਾਂ ਕਿਸੇ ਟਾਈਮ ਯਹੂਦੀਆਂ ਨੇ ਇਕੱਠੇ ਹੋ ਕੇ ਜਦੋਂ ਪਹਿਲੀ ਤੇ ਦੂਸਰੀ ਮਹਾਜੰਗ ਹੋਈ ਹੈ, ਤੁਹਾਨੂੰ ਪਤਾ ਉਸ ਤੋਂ ਪਹਿਲੇ ਤੇ ਅੱਜ ਦੇ ਦਿਨ ਵੀ ਸਾਰੇ ਫਾਈਨੈਂਸ਼ੀਅਲ ਇੰਸਟੀਟਿਊਸ਼ਨ ਦੁਨੀਆ ਦੇ ਯਹੂਦੀਆਂ ਦੇ ਕੰਟਰੋਲ 'ਚ, ਸਰਕਾਰਾਂ ਵੀ ਉਹਨਾਂ ਦੇ ਕੰਟਰੋਲ 'ਚ ਨੇ। ਆਮ ਤੌਰ ਅਮੀਰ ਆਦਮੀਆਂ ਦੇ ਕੰਟਰੋਲ 'ਚ ਹੁੰਦੀਆਂ ਸਰਕਾਰਾਂ। ਬਟ ਜਦੋਂ ਪ੍ਰੋਸੀਕਿਊਸ਼ਨ ਅਡੋਲਫ ਹਿਟਲਰ ਨੇ ਉਹਨਾਂ ਦੀ ਸ਼ੁਰੂ ਕੀਤੀ, ਉਸ ਟਾਈਮ ਉਹਨਾਂ ਨੂੰ ਅਹਿਸਾਸ ਹੋਇਆ ਕਿ ਜਿਹੜਾ ਜਰੂਸਲਮ ਅਸੀਂ ਢਾਈ ਤਿੰਨ ਹਜ਼ਾਰ ਸਾਲ ਪਹਿਲੇ ਛੱਡਿਆ ਸੀ, ਜਿੰਨਾ ਚਿਰ ਅਸੀਂ ਉੱਥੇ ਕਾਬਜ਼ ਨਾ ਹੋਏ, ਸਾਡਾ ਆਪਣਾ ਦੇਸ਼ ਨਾ ਹੋਇਆ, ਤੇ ਸਾਡੀ ਪਹਿਚਾਨ ਬਕਾਇਆ ਨਹੀਂ ਰਹਿ ਜਾਣੀ। ਸਾਡੇ ਨਾਲ ਇਹੀ ਹੋਣੀ, ਜਦੋਂ ਵੀ have and have nots ਦੀ ਲੜਾਈ ਹੋਏਗੀ, ਅਖੀਰ ਗਰੀਬ ਇਕੱਠੇ ਹੋ ਕੇ ਅਮੀਰ ਨੂੰ ਪੈਣਗੇ, ਭਾਵੇਂ ਉਹਦਾ ਕੋਈ ਕਸੂਰ ਹੋਏ ਤੇ ਭਾਵੇਂ ਨਾ। ਸਾਨੂੰ ਵੀ ਪੰਜਾਬੀਓ ਸਾਰਿਆਂ ਨੂੰ ਇਕੱਠੇ ਹੋਣਾ ਪਏਗਾ। ਜਿੰਨਾ ਚਿਰ ਸਾਡੇ ਇੰਟਰਨੈਸ਼ਨਲ ਬਾਰਡਰ ਖੁੱਲਦਾ ਨਹੀਂ ਟ੍ਰੇਡ ਵਾਸਤੇ, ਪੰਜਾਬ ਤਰੱਕੀ ਨਹੀਂ ਕਰ ਸਕਦਾ। ਇੱਕੋ ਹੀ ਸਾਡੇ ਕੋਲ ਸੁੱਕੀ ਬੰਦਰਗਾਹ ਹੈ, ਜਿਹੜਾ ਸਾਡਾ ਅੰਮ੍ਰਿਤਸਰ ਵਾਲਾ ਬਾਰਡਰ ਹੈ, ਉਹ ਭਾਵੇਂ ਕਿਸ ਦੇਸ਼ ਦੇ ਨਾਲ ਬਾਰਡਰ ਹੈ ਜਿਹੜਾ ਸਾਡੇ ਨਾਲ ਅਨਿਮਿਕਲੀ ਰਿਹਾ। ਬਟ ਹਿਸਟਰੀ 'ਚ ਫੇਰ ਆਪਾਂ ਪਿੱਛੇ ਜਾਈਏ, ਸਾਰਾ ਯੂਰਪ ਦੋ ਹਿੱਸਿਆਂ ਵਿੱਚ, ਜਰਮਨੀ ਨੇ ਇੰਗਲੈਂਡ ਤਬਾਹ ਕਰ ਦਿੱਤਾ, ਇੰਗਲੈਂਡ ਨੇ ਜਰਮਨੀ ਕਰ ਦਿੱਤਾ, ਅਲਾਈਡ ਫੋਰਸਸ ਨੇ ਫਰਾਂਸ ਵਾਲਿਆਂ ਨੇ ਇਟਲੀ ਤਬਾਹ ਕਰਤਾ, ਇਟਲੀ ਵਾਲਿਆਂ ਨੇ ਫਰਾਂਸ ਤਬਾਹ ਕਰ ਦਿੱਤਾ। ਅੱਜ ਉਹੀ ਦੇਸ਼, ਇੱਕੋ ਕਰੰਸੀ ਹੈ, ਇੱਕੋ ਬਾਰਡਰ ਹੈ, ਇੱਕੋ ਉਹਨਾਂ ਦੀ ਪਹਿਚਾਣ ਹੈ। ਜਿੰਨਾ ਚਿਰ ਆਪਣਾ ਬਾਰਡਰ ਨਹੀਂ ਖੁੱਲੇਗਾ, ਪੰਜਾਬ ਦੀ ਤਰੱਕੀ ਨਹੀਂ ਹੋ ਸਕਦੀ। ਬਾਕੀ ਕੰਮ ਅਸੀਂ ਸਾਰੇ ਕਰ ਸਕਦੇ, ਕਿਉਂਕਿ ਇਸ ਟਾਈਮ ਹਾਲਾਤ ਇਹੋ ਜਿਹੇ ਹੋ ਚੁੱਕੇ, ਜਿੰਨੇ ਬਾਰਡਰ ਖੁੱਲ ਜਾਏਗਾ, ਉਹਦੇ ਵਾਸਤੇ Punjabi diaspora ਦੀ ਸਾਨੂੰ ਲੋੜ ਪੈਣੀ। ਦੇਖੋ, ਕਿਸਾਨਾਂ ਦੀ ਜ਼ਮੀਨ ਨੂੰ ਖੋਹਣ ਦੀ ਕੋਸ਼ਿਸ਼ ਸੈਂਟਰ ਦੀ ਸਰਕਾਰ ਨੇ ਕੀਤੀ, ਤਿੰਨ ਕਾਲੇ ਕਾਨੂੰਨ ਆਏ।
ਕੱਲੇ ਪੰਜਾਬ ਦੇ ਕਿਸਾਨ ਤੇ ਹਿੰਦੁਸਤਾਨ ਦੇ ਕਿਸਾਨ ਇਕੱਠੇ ਵੀ ਹੋ ਜਾਂਦੇ, ਸਰਕਾਰ ਨੇ ਬਣਾਇਆ ਕਾਨੂੰਨ ਵਾਪਸ ਨਹੀਂ ਸੀ ਲੈਣਾ। ਮੈਂ ਉਦੋਂ ਮੈਂਬਰ ਆਫ ਪਾਰਲੀਮੈਂਟ ਸੀ। ਬਹੁਤ ਸਾਰੇ ਵੀਰਾਂ ਨੇ ਵੇਖਿਆ ਹੋਣਾ, ਉਹ ਸ਼ੋਭਾ ਤੇ ਨਹੀਂ ਦਿੰਦਾ, ਬਟ ਇਸ ਉਮਰ 'ਚ ਵੀ ਸੌ ਕਿਲੋ ਦਾ ਵਜ਼ਨ ਲੈ ਕੇ ਟੇਬਲ ਤੇ ਚੜ੍ਹ ਕੇ ਫਾਈਲ ਮੈਂ ਚੁੱਕ ਕੇ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਦੇ ਮਾਰੀ ਸੀ। ਨਹੀਂ ਤਾਂ ਸਾਰਾ ਕੁਝ ਤੁਹਾਡੇ ਕੋਲ ਗੂਗਲ ਤੇ ਕਰੋਗੇ ਤੇ ਅੱਜ ਵੀ ਤੁਹਾਡੇ ਸਾਹਮਣੇ। ਅਸੀਂ ਪਾਰਲੀਮੈਂਟ ਨਹੀਂ ਸੀ ਤਿੰਨ ਮਹੀਨੇ ਚੱਲਣ ਦਿੱਤੀ, ਪਰ ਜਿੰਨਾ ਚਿਰ ਸਾਡੇ ਪੰਜਾਬੀ ਵੀਰਾਂ ਨੇ ਬਾਹਰੋਂ ਐਨ ਆਰ ਆਈਜ਼ ਨੇ ਸਪੋਰਟ ਨਹੀਂ ਉਸ ਮੂਵਮੈਂਟ ਨੂੰ ਕੀਤਾ, ਇੰਟਰਨੈਸ਼ਨਲ ਪ੍ਰੈਸ਼ਰ ਨਹੀਂ ਬਣਿਆ, ਓਨਾ ਚਿਰ ਉਹ ਕਾਨੂੰਨ ਵਾਪਸ ਨਹੀਂ ਸੀ। ਮੇਰਾ ਮੰਨਣਾ ਹੈ, ਜੇ ਪੰਜਾਬ ਦੇ ਬਾਰਡਰ ਖੋਲ੍ਹਣੇ ਨੇ, ਫੇਰ ਵੀ ਸਾਨੂੰ ਇੰਟਰਨੈਸ਼ਨਲ ਪ੍ਰੈਸ਼ਰ ਪਾਣਾ ਪਏਗਾ, ਖੋਲ੍ਹਣਾ ਪਏਗਾ, ਕਿਉਂਕਿ ਸਰਕਾਰਾਂ ਦਾ ਤੇ ਕਹਿਣਾ ਹੈ ਕਿ ਇਹਨਾਂ ਨਾਲ ਤੇ ਸਾਡੀ ਰੋਜ਼ ਗੋਲੀ ਚੱਲਦੀ ਹੈ, ਬੰਬ ਚੱਲਦੇ ਨੇ, ਤੇ ਅਸੀਂ ਖੋਲੀਏ ਕਿਸ ਤਰ੍ਹਾਂ? ਤੇ ਜਿੰਨਾ ਚਿਰ ਸੈਂਟਰਲ ਏਸ਼ੀਆ ਨਾਲ ਸਾਡੀ ਟ੍ਰੇਡ ਨਾ ਖੁੱਲੀ, ਕਿਉਂਕਿ ਇੱਕ ਵਾਰ ਸੈਂਟਰਲ ਏਸ਼ੀਆ ਖੁੱਲ ਗਿਆ ਤੇ ਤੁਸੀਂ ਪੰਜਾਬ ਦਾ ਸੁਆਹ ਵੀ ਪੰਜਾਬ ਦੀ ਉੱਥੇ ਵੇਖ ਸਕਦੇ, ਤੇ ਫਿਰ ਤੁਹਾਡਾ ਯੂਰਪ ਵੀ ਖੁੱਲ ਜਾਣਾ। ਮੈਂ ਅੱਜ ਹੀ ਢਿੱਲੋਂ ਸਾਹਿਬ ਨਾਲ ਤੇ ਬਾਕੀ ਅਸੀਂ ਸਾਥੀ ਪੰਜਾਬ ਦੇ ਵਿੱਚ, ਕਿਉਂਕਿ ਡਿਵਰਸਿਫਿਕੇਸ਼ਨ ਦੀ ਲੋੜ ਪੈਣੀ ਹੈ, ਅਸੀਂ ਇੱਕ ਫਾਰਮ ਤੇ ਹੋ ਕੇ ਆਏ ਆ, ਜਿਹੜੇ ਬੰਗੇ ਦਾ ਸਾਡਾ ਇੱਕ ਸਾਥੀ ਮਿਸਟਰ ਪਾਬਲਾ ਉਹਨਾਂ ਦਾ ਨਾਮ ਹੈ, ਉਹ ਇੱਥੇ ਜਿਹੜੇ ਸਵੇਰੇ ਸਰਵ ਕਰਦੇ ਨੇ ਲੇਟਸ, ਉਹਦਾ ਫਾਰਮ ਹੈ ਜੀ ਹਾਈਡਰੋਪੋਨਿਕਸ, ਕੀ ਕਹਿੰਦੇ ਹੋ, ਹਾਈਡਰੋਪੋਨਿਕਸ, ਨਵੀਂ ਜਿਹੜੀ ਟੈਕਨੋਲੋਜੀ ਆਈ ਹੈ, ਇਹ ਤਾਂ ਹੀ ਕੰਮ ਚੱਲੇਗਾ। ਲੇਟੈਸਟ ਟੈਕਨੋਲੋਜੀ ਸਾਰਾ ਕੁਝ ਆ ਸਕਦੀ ਹੈ। ਜੇ ਓਪਨ ਅਪ ਹੋ ਗਿਆ border, then there is no end. ਫਿਰ ਰਾਜਪੁਰੇ ਤੋਂ ਲੈ ਕੇ ਅੰਮ੍ਰਿਤਸਰ ਜਿਹੜਾ ਸਾਰਿਆਂ ਨਾਲੋਂ ਵੱਡਾ ਟ੍ਰੇਡਿੰਗ ਜਿਹੜਾ ਇੱਕ ਏਰੀਆ ਹੋਏਗਾ, ਸਾਰਿਆਂ ਨਾਲੋਂ ਵੱਡੀ ਜਿਹੜੀ ਸਟ੍ਰਿਪ ਹੋਏਗੀ ਰਾਜਪੁਰੇ ਤੋਂ ਅੰਮ੍ਰਿਤਸਰ ਤੱਕ ਦੀ, ਹਿੰਦੁਸਤਾਨ ਦਾ biggest trading city would be Amritsar and whole of Punjab, and Punjabi ਫਿਰ ਵਾਪਸ ਵੀ ਜਾ ਸਕਦਾ। ਮੈਂ ਤੁਹਾਨੂੰ ਇੱਕ ਗੱਲ ਦਾ ਹੋਰ ਯਕੀਨ ਦਿਵਾਉਣਾ ਚਾਹੁੰਦਾ, ਜੇ ਗੁਰੂ ਮਹਾਰਾਜ ਸਾਹਿਬ ਨੇ ਮਿਹਰ ਕੀਤੀ, ਤੁਹਾਡਾ ਆਸ਼ੀਰਵਾਦ ਰਿਹਾ, ਤੁਹਾਡੀਆਂ ਜਾਇਦਾਦਾਂ, ਤੁਹਾਡਾ ਐਨ ਆਰ ਆਈਜ਼ ਦਾ, ਕਿਉਂਕਿ ਮੈਨੂੰ ਪਤਾ ਹੈ ਇਸ ਗੱਲ ਦਾ ਕਿ ਸਾਨੂੰ ਕਿਸੇ ਸਰਕਾਰ ਦੀ ਮਦਦ ਦੀ ਲੋੜ ਨਹੀਂ। ਜਿਹੜੀ ਗੱਲ ਮੇਰੇ ਸਾਥੀ ਨੇ ਕਹੀ ਸੀ, ਜੇ ਪੰਜਾਬੀ ਇਕੱਠੇ ਹੋ ਜਾਣ ਤੇ ਅਸੀਂ ਉੱਥੋਂ ਦੇ ਕਾਨੂੰਨ ਇਹੋ ਜਿਹੇ ਕਰ ਦਈਏ ਕਿ ਹਰ ਆਦਮੀ ਦੀ ਜ਼ਿੰਦਗੀ ਮਹਿਫੂਜ਼ ਹੋਏ, ਉਹਦਾ ਕਾਰੋਬਾਰ ਮਹਿਫੂਜ਼ ਹੋਏ, ਉਹਦਾ ਪਰਿਵਾਰ ਮਹਿਫੂਜ਼ ਹੋਏ, ਤੇ ਪੰਜਾਬੀਆਂ ਨੂੰ ਕਿਸੇ ਬਾਹਰਲੀ ਸੈਂਟਰ ਸਰਕਾਰ ਜਾਂ ਕਿਸੇ ਬਾਹਰਲੀ ਹੋਰ ਨੈਸ਼ਨਲ ਸਰਕਾਰ ਦੀ ਲੋੜ ਨਹੀਂ ਪਏਗੀ। ਇਹੀ ਅਸੀਂ ਕਰਨ ਨੂੰ ਜਾਵਾਂਗੇ। ਮੈਂ ਇੰਨੀ ਗੱਲ ਕਹਿੰਦਾ ਸੀ, ਇਹ ਤੁਹਾਨੂੰ ਇਸ ਗੱਲ ਦਾ ਯਕੀਨ ਦਿਵਾਉਣ ਵਾਸਤੇ ਆਇਆ। ਦੂਜੀ ਗੱਲ, ਵਿਰਕ ਸਾਹਿਬ, ਤੁਸੀਂ ਗੱਲ ਟੈਲੀਫੋਨ ਦੀ ਕੀਤੀ ਸੀ। ਮੇਰੇ ਬਹੁਤ ਸਾਰੇ ਹਲਕੇ ਦੇ ਵੀਰ ਇੱਥੇ ਬੈਠੇ ਹੋਣਗੇ, ਤਿੰਨ ਚਾਰ ਪੀਏ ਮੇਰੇ ਕੋਲ ਵੀ ਹੈ, ਬਟ ਮੈਂ ਹਮੇਸ਼ਾ ਆਪਣਾ ਟੈਲੀਫੋਨ ਖੁਦ ਚੁੱਕਣਾ।
ਤੁਸੀਂ ਕਿਰਪਾ ਕਰਕੇ ਕਿਸੇ ਮੇਰੇ ਭਰਾ ਨੂੰ ਪੁੱਛ ਲਓ ਜਿਹਦਾ ਮੇਰੇ ਨਾਲ ਤਾਲੁਕ ਹੈ, ਕਿਰਪਾ ਕਰਕੇ ਆਪਣਾ ਮੈਸੇਜ ਛੱਡ ਦਿਓ। ਜੇ ਤੁਹਾਨੂੰ ਜਵਾਬ ਨਹੀਂ ਮਿਲੇਗਾ, ਇੱਥੇ ਡੇਢ ਸਾਲ ਹੈ, ਇੱਥੇ ਡੇਢ ਸਾਲ ਹੈ, ਅਜੇ ਤੇ ਟੈਸਟਿੰਗ ਟਾਈਮ ਹੈ। ਆਪਾਂ ਨਵੀਂ ਗੱਡੀ ਵੇਚਣੀ ਹੁੰਦੀ ਹੈ ਤੇ ਜਦੋਂ ਸ਼ੋਰੂਮ ਜਾਂਦੇ ਹੋ, ਇੱਕ ਦਿਨ ਵਾਸਤੇ ਤੁਹਾਨੂੰ ਟੈਸਟ ਕਰਨ ਨੂੰ ਦਿੰਦੇ ਕਿ ਨਹੀਂ, ਕਿ ਜੇ ਚੰਗਾ ਲੱਗਿਆ ਤੇ ਇੰਜਨ ਤੇ ਫੇਰ ਖਰੀਦ ਲਓ, ਨਹੀਂ ਤੇ ਵਾਪਸ ਕਰ ਦਿਓ। ਅਜੇ ਡੇਢ ਸਾਲ ਤੁਹਾਡੇ ਕੋਲ ਹੈ। ਜੇ ਗੱਡੀ ਨਾ ਚੰਗੀ ਲੱਗੀ ਤੇ ਵਾਪਸ ਕਰ ਦਿਓ ਸ਼ੋਰੂਮ 'ਚ, ਤੇ ਜੇ ਗੱਡੀ ਫੱਬ ਗਈ ਰੇਂਜ ਰੋਵਰ ਵਰਗਾ, ਤਜਰਬੇਕਾਰ ਗੱਡੀ ਹੋਈ, ਮਜ਼ਬੂਤ ਗੱਡੀ ਹੋਈ, ਕੋਈ ਬੈਗੇਜ ਨਾ ਲੈ ਕੇ ਆਂਦੀ। ਸਾਰਿਆਂ ਵੱਡੀ ਬੈਗੇਜ ਦੀ ਵੀ ਗੱਲ। ਇੰਨਾ ਚਿਰ ਸਿੱਧੇ ਡਟ ਕੇ ਅੱਜ ਵਾਲਿਆਂ ਨਾਲ ਵੀ ਲੜੇ, ਆਪਣਿਆਂ ਨਾਲ ਵੀ ਲੜੇ, ਉਹਨਾਂ ਤੋਂ ਪਹਿਲੇ ਨਾਲ ਵੀ ਲੜੇ। ਤੋ ਇਸ ਗੱਲ ਕਾਰਨ ਮੈਨੂੰ ਪੂਰਨ ਆਸ ਹੈ, I will not go long. ਮੈਂ ਤੇ ਇੰਨੀ ਗੱਲ ਹੀ ਤੁਹਾਨੂੰ ਕਹਿਣਾ ਚਾਹਨਾ, ਜੋ ਜੋ ਤੁਹਾਡੇ ਮਨ 'ਚ, ਵੇਖੋ, we have risen through the ranks. Father ਪੰਜ ਦਫਾ ਉਹ ਐਮਐਲਏ ਰਹੇ ਨੇ, ਛੇਵੀਂ ਮੇਰੀ ਟਰਮ ਹੈ, ਵਾਈਫ ਵੀ ਰਹਿ ਚੁੱਕੀ, ਛੋਟਾ ਬ੍ਰਦਰ ਵੀ ਰਹਿ ਚੁੱਕਿਆ। Since nineteen sixty-two we have won thirteen elections. ਇਹ ਤੇਰਾਂ ਵਾਰ ਮੋਹਰ ਲੱਗਣੀ ਕੋਈ ਸੌਖਾ ਕੰਮ ਨਹੀਂ। ਉਹ ਮੈਂ ਤੇ ਇੰਨੀ ਗੱਲ ਹੀ ਤੁਹਾਨੂੰ ਕਹਿ ਸਕਦਾ, ਗੱਡੀ ਦੇ ਮਾਡਲ ਵੀ ਕਈ ਵਾਰ ਫੇਲ ਹੁੰਦੇ ਹੁੰਦੇ ਨੇ, ਪਰ ਸਾਰੀਆਂ ਗੱਡੀਆਂ ਫੇਲ ਨਹੀਂ ਹੁੰਦੀਆਂ। ਤੋ ਇਹ ਚੱਲਦੀਆਂ ਗੱਡੀਆਂ ਨੇ, ਚਲਾ ਕੇ ਵਿਖਾਵਾਂਗੇ। ਚੈਲੰਜ ਹੈ ਜ਼ਿੰਦਗੀ ਦੇ ਲਾਸਟ ਫੇਜ਼ 'ਚ। ਗੁਰੂ ਮਹਾਰਾਜ ਸਾਹਿਬ ਦੀ ਮਿਹਰ ਨਾਲ ਮੇਰੇ ਸੁਰਗਵਾਸੀ ਪਿਤਾ ਨੇ ਖੜਕ ਸਿੰਘ ਜੀ ਨਾਮ ਹੀ ਤੁਹਾਡੇ ਭਰਾ ਦਾ ਮਰਦੇ ਮੁਜਾਹਿਦ ਸਾਹਿਬ ਪ੍ਰਤਾਪ ਸਿੰਘ ਦੇ ਨਾਂ ਤੇ ਰੱਖਿਆ। ਪਤਾ ਨਹੀਂ ਕਿਸਮਤ ਨੂੰ ਕੀ ਕੋ ਗਵਾਰ ਹੈ, ਕੀ ਲਿਖਿਆ, ਕਿਉਂਕਿ ਉਹਨਾਂ ਦੇ ਪੋਲੀਟੀਕਲ ਪ੍ਰੋਟੀਜੀ ਸਨ। It was the Pratap Singh Kairon who brought him into politics. ਤੋ ਇਸ ਗੱਲ ਕਰ ਮੈਨੂੰ ਪੂਰਨ ਆਸ ਹੈ ਇਸ ਗੱਲ ਤੇ ਕਿ ਮੌਕਾ ਦਓਗੇ, ਕਦੀ ਵੀ ਤੁਹਾਨੂੰ ਇਸ ਗੱਲ ਦਾ ਰੰਜ ਨਹੀਂ ਹੋਏਗਾ ਕਿ ਅਸੀਂ ਗਲਤ ਆਦਮੀ ਨੂੰ ਮੌਕਾ ਦਿੱਤਾ। ਤੋ ਇੰਨਾ ਕਹਿੰਦਾ ਹੋਇਆ ਮੈਂ ਸਾਰੇ ਹੀ ਵੀਰਾਂ ਦਾ ਦਿਲੋਂ ਮਸ਼ਕੂਰ ਹਾਂ। I am always there for you. ਇਸ ਤੋਂ ਬਾਅਦ ਮੈਂ ਤੇ ਚੌਧਰੀ ਸਾਹਿਬ ਹਰ ਟੇਬਲ ਤੇ ਜਾਵਾਂਗੇ, ਸਾਰਿਆਂ ਨੂੰ ਹੱਥ ਵੀ ਮਿਲਾਵਾਂਗੇ, ਸਾਰਿਆਂ ਨਾਲ ਫੋਟੋ ਵੀ ਖਿਚਾਵਾਂਗੇ, ਕਾਹਲੇ ਪਿਓ ਨਾ। ਉਸ ਤੋਂ ਬਾਅਦ ਖਾਣਾ ਇਹਨਾਂ ਮੇਰੇ ਵੀਰਾਂ ਨੇ ਲੈ ਕੀਤਾ ਖਾਣਾ, ਸਾਰੇ ਜਣੇ ਆਪਾਂ ਇਕੱਠੇ ਖਾਵਾਂਗੇ। ਅਜੇ ਸੋਲਾਂ ਅਠਾਰਾਂ ਮਹੀਨੇ ਹੈ ਨੇ। ਫੋਨ ਮੇਰਾ ਹਰਵਿੰਦਰ ਜੀ ਇੱਥੇ ਕਿਤੇ ਲਿਖ ਕੇ ਲਾ ਦਿਓ, ਜਿੰਨੇ ਵੀ ਆਣਾ ਮੇਰੇ ਭਰਾ ਨੇ, ਅਨਨੋਨ ਨੰਬਰ ਤੋਂ ਤੇ ਮੋਸਟਲੀ ਕਾਲਾਂ ਨਹੀਂ ਚੁੱਕੀਆਂ ਜਾਂਦੀਆਂ, ਬਟ ਮੈਨੂੰ ਮੈਸੇਜ ਛੱਡ ਦੋਗੇ, ਜੇ ਨਾ ਆਏਗੀ ਤੇ ਅਠਾਰਾਂ ਮਹੀਨੇ ਤੇ ਜੋ ਮਰਜ਼ੀ ਗੱਡੀ ਸ਼ੋਰੂਮ 'ਚ ਵਾਪਸ ਕਰ ਦਿਓ। ਸੋ ਇੰਨਾ ਹੀ ਕਹਿੰਦਾ ਹੋਇਆ ਬਹੁਤ ਬਹੁਤ ਤੁਹਾਡਾ ਮਸ਼ਕੂਰ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ੁਕਰੀਆ, ਬਹੁਤ ਸ਼ੁਕਰੀਆ ਬਾਜਵਾ ਸਾਹਿਬ। ਔਰ ਮੈਂ ਇੰਡੀਅਨ ਓਵਰਸੀਜ਼ ਕਾਂਗਰਸ।